ਤੌਬਾ ਤੌਬਾ, ਆ ਕੀ ਵਾਪਰ ਗਿਆ। ਤਸਵੀਰਾਂ ਦੇਖ ਲੋਕਾਂ ਦੇ ਰੌਂਗਟੇ ਹੋਏ ਖੜੇ। ਜੇਕਰ ਤੁਸੀਂ ਵੀ ਸਕੂਟੀ, ਮੋਟਰਸਾਈਕਲ ਜਾਂ ਫਿਰ ਗੱਡੀ ਤੇ ਜਾ ਰਹੇ ਹੋ ਤਾਂ ਥੋੜਾ ਸਾਵਧਾਨ ਜ਼ਰੂਰ ਰਹੋ, ਕਿਉਂਕਿ ਘਰ ਤੁਹਾਡਾ ਕੋਈ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਦੇਖਿਓ ਕਿਤੇ ਤੁਹਾਡੀ ਕਾਹਲੀ ਦੇ ਚੱਕਰ ਦੇ ਵਿੱਚ ਕਿਸੇ ਦਾ ਘਰ ਨਾ ਬਰਬਾਦ ਹੋ ਜਾਵੇ। ਅਜਿਹਾ ਹੀ ਵਾਪਰਿਆ ਪਾਤੜਾਂ ਲਹਿਰਾ ਗਾਗਾ ਰੋਡ ਤੇ, ਜਿੱਥੇ ਭਿਆਨਕ ਐਕਸੀਡੈਂਟ ਨੇ ਸਭ ਦੇ ਹੋਸ਼ ਉਡਾ ਦਿੱਤੇ। ਦੇਖੋ ਲਾਈਵ ਤਸਵੀਰਾਂ।
ਆ ਦੇਖੋ, ਆਹ ਕਾਰ ਟੱਪ ਗਈ, ਉਹਦੇ ਪਿੱਛੇ ਕਾਰ ਖੜੀ ਹੋਈ, ਉਹਦੇ ਚੱਕ ਲੈਂਦੇ ਮੋਟਰਸਾਈਕਲ ਵਾਲੇ। ਆ ਗਿਆ ਉਹ ਥਾਣੇ 'ਚ ਨੇ।
ਨਹੀਂ, ਜਿਹੜੇ ਉਹ ਕਿੱਥੇ ਡਿੱਗੇ ਤੇ ਉਹਨਾਂ ਨੇ?
ਉਹ ਉੱਥੇ ਡਿੱਗੇ ਪਏ ਨੇ, ਉੱਥੇ ਪਏ ਨੇ।
ਪਰਲੇ ਪਾਸੇ।
ਆ ਚਾਰੇ ਨਿਕਲੇ, ਆ ਦਾ ਮੁੰਡਾ ਆ ਗਿਆ, ਫਿਰ ਮੈਂ ਆ ਗਿਆ।
ਉਹ ਸਾਹਮਣੇ ਦੇਖਣ ਲੱਗ ਰਹੀ, ਉਹ ਉੱਥੇ ਨੇ ਡਿੱਗੇ ਪਏ। ਦੂਜਾ ਕੈਮਰਾ ਤਾਂ ਨਹੀਂ ਹੈਗਾ ਕੋਈ ਹੋਰ?
ਨਾ, ਉੱਥੇ ਨਹੀਂ ਕੈਮਰਾ ਹੈਗਾ। ਆ ਅਸੀਂ ਆ ਗਏ, ਆ ਭੱਜਦੇ ਦੀ ਕਾਰ ਲੈ ਗਏ, ਅਸੀਂ ਬੰਦੇ ਸਾਹਮਣ ਵਾਗੇ, ਬੰਦੇ ਕੁਦਰਤੀ ਸਾਡੇ ਨਿਕਲੇ
ਕਿਹੜੇ ਕਾਰ ਵਾਲੇ?
ਜਿਹੜੇ ਨਾ ਸਕੂਟੀ ਵਾਲੇ।
ਸਕੂਟਰੀ ਵਾਲੇ ਤਾਂ ਆਪਣੇ ਗੁਆਂਢੀ ਇੱਥੇ ਤੁਹਾਡੇ ਨੇ, ਵੈਲਡਿੰਗ ਵਾਲੇ।
ਹਾਂ, ਇੱਕ ਵਿਕਰ ਇੱਕ ਡਰਾਈਵਰ ਮਤਲਬ ਉਹ ਹੈ ਆਪਰੇਟਰ ਸਾਡਾ।
ਮਾਮਲਾ ਸੰਗਰੂਰ ਦੇ ਲਹਿਰਾ ਗਾਗਾ ਦਾ, ਜਿੱਥੇ ਕਿ ਸਕੂਟੀ ਸਵਾਰ ਨੌਜਵਾਨ ਜੋ ਕਿ ਵੈਲਡਿੰਗ ਦਾ ਕੰਮ ਕਰਦਾ ਸੀ, ਆਪਣੀ ਦੁਕਾਨ ਤੋਂ ਘਰ ਵਾਪਸ ਜਾ ਰਿਹਾ ਸੀ, ਜਿਸ ਦੌਰਾਨ ਵਰਨਾ ਕਾਰ ਦੇ ਨਾਲ ਜੋ ਕਿ ਬੜੀ ਤੇਜ਼ੀ ਨਾਲ ਆਈ ਅਤੇ ਸਕੂਟੀ ਸਵਾਰ ਦੋ ਨੌਜਵਾਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਇੱਕ ਗੰਭੀਰ ਜ਼ਖਮੀ ਹੋ ਗਿਆ।
ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ।
ਪ੍ਰਿੰਸ, ਜਿਹੜਾ ਹਾਦਸਾ ਹੋਇਆ ਕਿੱਥੇ ਹੋਇਆ ਤੇ ਕਿਵੇਂ ਹੋਇਆ ਇਹ?
ਇਹ ਹਾਦਸਾ ਆਪਣਾ ਲਹਿਰੇ ਅੱਗੇ ਹੋਇਆ, ਲੀਲਾ ਕੈਂਚੇ 'ਚ HP ਦਾ ਪੰਪ ਹੈ ਜੀ।
ਜੀ।
ਅਤੇ ਅਸੀਂ ਅੰਦਰ ਪੰਪ 'ਤੇ ਬੈਠੇ ਹਿਸਾਬ ਕਿਤਾਬ ਕਰਨ ਰਹੇ ਸੀ। ਇਹ 7 ਵੱਜ ਕੇ ਤਕਰੀਬਨ 7:15 ਵਜੇ ਦਾ ਹਾਦਸਾ ਹੈ, ਸ਼ਾਮ ਰਾਤ ਵੇਲੇ ਦਾ। ਅਤੇ ਜਦੋਂ ਅਸੀਂ ਹਿਸਾਬ ਕਰਨ ਰਹੇ, ਇੱਕਦਮ ਸਾਨੂੰ ਆਵਾਜ਼ ਆਈ, ਬਹੁਤ ਜ਼ਿਆਦਾ ਮਤਲਬ ਧਮਾਕੇਦਾਰ ਆਵਾਜ਼ ਆਈ। ਅਸੀਂ ਦੇਖਿਆ ਵੀ ਸਾਨੂੰ ਲੱਗਿਆ ਵੀ ਕੋਈ ਗੱਡੀ ਵਗੈਰਾ ਕਿਸੇ ਨੇ ਟਰੱਕ ਵਗੈਰਾ ਡਾਲੇ 'ਚ ਮਾਰਿਆ ਹੋਊਗਾ, ਗੱਡੀਆਂ ਖੜ੍ਹੀਆਂ ਹੁੰਦੀਆਂ ਨੇ ਪੰਪ 'ਤੇ। ਅਤੇ ਭੱਜ ਕੇ ਅਸੀਂ ਗਏ ਉੱਥੇ ਤਾਂ ਮੌਕੇ 'ਤੇ ਵਰਨਾ ਕਾਰ 'ਚ ਚਾਰ ਮੁੰਡੇ ਕਾਰ ਚਲਾ ਰਹੇ ਸੀ ਅਤੇ ਜਦੋਂ ਦੇਖਿਆ ਸੀ ਉਹਨਾਂ ਦੀ ਕਾਰ ਐਕਸੀਡੈਂਟ ਸੀ। ਜਦੋਂ ਅਸੀਂ ਪਿੱਛੇ ਨਿਗਾਹ ਮਾਰੀ, ਪਿੱਛੇ ਵੱਲ ਪੰਪ ਦੇ ਰੋਡ 'ਤੇ, ਤਾਂ ਉੱਥੇ ਇੱਕ ਐਕਟਿਵਾ ਟੁੱਟੀ ਡਿੱਗੀ ਪਈ ਸੀ। ਜਦੋਂ ਅਸੀਂ ਐਕਟਿਵਾ ਕੋਲ ਗਏ ਤਾਂ ਦੋ ਬੰਦੇ ਮਤਲਬ ਜਿਹੜੇ ਐਕਟਿਵਾ ਡਰਾਈਵ ਕਰ ਰਹੇ ਸੀ ਉਹ ਖੜ੍ਹੇ ਸੀ ਅਤੇ ਮਤਲਬ ਉੱਥੇ ਉਸ ਟਾਈਮ ਬੇਹੋਸ਼ ਪਏ ਸੀ। ਜਦੋਂ ਅਸੀਂ ਪਹਿਚਾਣ ਕਰਨ ਦੀ ਕੋਸ਼ਿਸ਼ ਕਰੀ, ਇੱਕ ਦੀ ਸਾਨੂੰ ਪਹਿਚਾਣ ਆਈ ਮੌਕੇ 'ਤੇ ਵੀ ਸਾਡਾ ਇੱਕ ਆਪਰੇਟਰ ਭਾਈ ਹੈ, ਕਾਲਾ ਸੋਈ ਆ ਉਹਦਾ ਨਾਮ ਹੀ, ਜਮਾਰ ਵਾਲੇ ਤੋਂ ਹੈ। ਅਤੇ ਮਤਲਬ ਅਸੀਂ ਨਾਲ ਦੀ ਨਾਲ ਮਤਲਬ ਹਰਕਤ 'ਚ ਆਏ, ਰੌਲਾ ਪਾਇਆ ਵੀ ਮਤਲਬ ਆਪਣਾ।
ਜਿਹੜਾ ਦੂਜਾ ਮੁੰਡਾ ਸੀਗਾ, ਡੈਥ ਹੋਈ ਹੈ, ਕੀ ਕੀ ਨਾਮ ਉਹਦਾ?
ਉਸਦਾ ਨਾਮ ਬਿੱਕਰ ਸਿੰਘ ਹੈ ਜੀ। ਉਹ ਸਾਨੂੰ ਬਾਅਦ ਵਿੱਚ ਪਛਾਣ ਆਈ, ਅਸੀਂ ਪਹਿਲਾਂ ਉਹਦੀ ਪਛਾਣ 'ਚ ਨਹੀਂ ਆ ਰਿਹਾ ਸੀ ਵੀ ਉਸਦੀ ਕੀ ਪਛਾਣ ਹੈ ਕੀ ਨਹੀਂ। ਅਤੇ ਉਸ ਤੋਂ ਬਾਅਦ ਅਸੀਂ ਕਾਰ ਵਾਲੇ ਮੁੰਡਿਆਂ ਦਾ ਨਹੀਂ ਤਰਫ ਆਏ ਵੀ ਤੁਸੀਂ ਵੀ ਮਤਲਬ ਕੋਈ ਹਰਕਤ ਨਾ ਕਰੋ, ਭੱਜਣ ਦੀ ਕੋਸ਼ਿਸ਼ ਨਾ ਕਰੋ, ਕੁਛ ਵੀ ਨਾ ਕਰੋ। ਉਹ ਥੋੜ੍ਹਾ ਜਿਹਾ ਘਬਰਾਹਟ ਮੰਨ ਰਹੇ ਸੀ। ਉਹਨਾਂ ਨੂੰ ਅਸੀਂ ਕਿਹਾ ਵੀ ਤੁਹਾਨੂੰ ਕੁਛ ਨਹੀਂ ਕਹਿੰਦੇ, ਕੋਈ ਮਾਰ ਕਟਾਈ ਉਹਨਾਂ ਦੀ ਕਿਸੇ ਨੇ ਕੁਛ ਵੀ ਕੋਈ ਮਾਰ ਕਟਾਈ ਨਹੀਂ ਕੀਤੀ। ਚਲੋ ਘਬਰਾਹਟ ਹੈਗੀ ਸੀ, ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਮਿੰਟ ਖੜ੍ਹ ਜਾਓ, ਅਸੀਂ ਬੋਡੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਅਸੀਂ ਮਤਲਬ ਆਇਡੈਂਟੀਫਾਈ ਕਰਕੇ ਪਹਿਲਾਂ ਇਹਨਾਂ ਨੂੰ ਅਸੀਂ ਰੈਫਰ ਕਰ ਦਈਏ ਹੋਸਪਿਟਲ ਵਗੈਰਾ 'ਚ ਉਹਨਾਂ ਨੂੰ।
ਕਿੰਨੇ ਜ਼ਖਮੀ ਹੋਏ ਆ, ਕੀ ਹਾਲਾਤ?
ਦੋ ਮੁੰਡੇ ਸੀ, ਐਕਟਿਵਾ 'ਤੇ ਆਉਂਦੇ ਰਹੇ ਸੀ ਉਹ, ਅਤੇ ਇੱਕ ਦਾ ਨਾਮ ਬਿੱਕਰ ਸੀ ਅਤੇ ਇੱਕ ਦਾ ਨਾਮ ਕਾਲਾ ਸੀ। ਕਾਲੇ ਨੂੰ ਅਸੀਂ ਮੌਕੇ 'ਤੇ ਆਪਣੀ ਕਾਰ 'ਚ ਬਿਠਾ ਕੇ ਸਰਕਾਰੀ ਹੋਸਪਿਟਲ 'ਚ ਲੈ ਗਏ ਅਤੇ ਬਿੱਕਰ ਨੂੰ ਬਿਠਾਉਣ ਵਾਸਤੇ ਅਸੀਂ ਕਾਰ ਮਤਲਬ ਹੋਰ ਮੰਗਾਈ ਸੀ ਯਾਰ ਦੋਸਤ ਦੀ, ਅਤੇ ਪਰ ਜਦ ਕਿ ਬਿੱਕਰ ਤਾਂ ਮੌਕੇ 'ਤੇ ਹੀ ਐਕਸਪਾਇਰ ਹੋ ਗਿਆ ਅਤੇ ਕਾਲੇ ਨੂੰ ਉੱਥੇ ਰੈਫਰ ਕਰਤਾ ਜੀ, ਪਟਿਆਲੇ ਰੈਫਰ ਕਰਤਾ ਜੀ।
ਡੈਥ ਹੋ ਗਈ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਐਸਆਈ ਜਗਸੀਰ ਸਿੰਘ ਹੈ ਜੀ।
ਜਗਸੀਰ ਜੀ, ਕੀ ਹਾਦਸਾ ਹੋਇਆ?
ਇਹ ਸਰ ਹਾਦਸਾ ਅੱਧਾ ਘੰਟਾ ਪਹਿਲਾਂ ਇੱਕ ਐਕਟਿਵਾ ਦੀ ਹੈ, ਉਹ ਤੇ ਉਹਨੂੰ ਚਲਾ ਰਿਹਾ ਸੀ ਬਿੱਕਰ ਸਿੰਘ। ਬਿੱਕਰ ਸਿੰਘ ਨਾਂ ਆਪਣੇ ਲਹਿਰੇ ਦਾ ਸੀ ਬੰਦਾ ਜੀ। ਉਹਦੇ ਨਾਲ ਇੱਕ ਮੁੰਡਾ ਬੈਠਾ ਸੀ ਕਾਲਾ ਸਿੰਘ ਜਵਾਰਕੇ ਦਾ ਜੀ। ਇਹ ਲੇਲ ਕਲਾਂ ਚੌਂਕ ਵੱਲੋਂ ਆ ਰਹੇ ਸੀ ਸਰ। ਜਦੋਂ ਆਪਣੇ ਆਹ ਪੈਟਰੋਲ ਪੰਪ ਕੋਲੇ ਪਹੁੰਚੇ ਆ, ਇਹ ਇਧਰੋਂ ਵਰਨਾ ਜਿਹੜੀ ਗੱਡੀ ਆ, ਇਹਦਾ ਨੰਬਰ ਹੈਗਾ ਸਰ HR 70 D 1058। ਇਹਦੇ ਵਿੱਚ ਤਿੰਨ ਚਾਰ ਮੁੰਡੇ ਸਵਾਰ ਸੀ ਜੀ, ਜਿਨ੍ਹਾਂ ਦੀ ਹੋਇਆ ਸੀ, ਉਹਨਾਂ ਨੇ ਸਿੱਧੇ ਹੀ ਵਿੱਚ ਮਾਰੀ ਆ ਸਕੂਟਰੀ ਦੇ ਆ ਕੇ, ਤੇ ਜਿਹੜਾ ਬੰਦਾ ਆ ਰਿਹਾ ਸੀ ਬਿੱਕਰ ਸਿੰਘ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ, ਤੇ ਜਿਹੜਾ ਦੂਜਾ ਬੰਦਾ ਉਹ ਫੱਟੜ ਹੋ ਗਿਆ ਸਰ।
ਕੀ ਕਾਰਵਾਈ ਕੀਤੀ?
ਹੁਣ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ ਅਸੀਂ, 304 ਇਹਦਾ ਪਰਚਾ ਦੇਵਾਂਗੇ।
ਹੋਇਆ?
ਇਹ ਸਰ ਲੇਲ ਕਲਾਂ ਤੋਂ ਜਿਹੜਾ ਆਪਣਾ ਲਹਿਰਾ ਸਰ, ਇਹਦੇ ਵਿਚਕਾਰ ਜੇ ਹੋਇਆ, ਸੜਕ ਦੇ ਪੈਟਰੋਲ ਪੰਪ ਦੇ ਸਾਹਮਣੇ ਹੋਇਆ ਸਰ ਇਹ।
ਪੈਟਰੋਲ ਪੰਪ ਚੈੱਕ ਕੀਤਾ ਇੱਥੇ ਕੋਈ ਕੈਮਰੇ ਵਗੈਰਾ ਜਾਂ ਹੋਰ?
ਨਹੀਂ, ਗੱਡੀ ਮਿਲ ਗਈ ਆ ਜਦੋਂ ਸਰ, ਗਲਤੀ ਗੱਡੀ ਦੀ ਆ ਸਾਰੀ, ਪਤਾ ਲੱਗ ਰਿਹਾ ਸਰ ਦੱਸਣ ਮੁਤਾਬਕ।
ਔਰ ਜਿਹੜੇ ਮੁੰਡਿਆਂ ਦੇ ਸੱਟਾਂ ਲੱਗੀਆਂ ਨੇ, ਉਹ ਕਿੰਨੇ ਕੁ ਨੇ?
ਦੋ ਬੰਦੇ ਨੇ ਸਰ।
ਦੋਵਾਂ ਦੇ ਸੱਟਾਂ ਹੀ ਲੱਗੀਆਂ ਨੇ ਜਾਂ
ਨਾ, ਇੱਕ ਮਰ ਗਿਆ ਜਿਹਦੇ ਵਿੱਚੋਂ ਬਿੱਕਰ ਸਿੰਘ ਦੀ ਮੌਤ ਹੋ ਗਈ ਆ, ਕਾਲਾ ਸਿੰਘ ਦੇ ਸੱਟਾਂ ਵੱਜੀਆਂ ਨੇ ਜੀ।
ਪਰਿਵਾਰ ਨਾਲ ਕੋਈ ਗੱਲਬਾਤ ਹੋਈ?
ਆਹ ਸਾਰਾ ਪਰਿਵਾਰ ਵੀ ਆਇਆ ਖੜਿਆ ਜੀ, ਲੈ ਕੇ ਗਏ ਨੇ, ਹੁਣ ਡੈੱਡ ਬੋਡੀ ਭੇਜੀ ਆ ਜੀ ਹਸਪਤਾਲ ਮੂਨਕ ਪੋਸਟਮਾਰਟਮ ਲਈ।
ਸੋ ਵਾਹਨ ਚਲਾਉਣ ਵੇਲੇ ਸਾਵਧਾਨ ਜ਼ਰੂਰ ਰਹੋ, ਕਿਉਂਕਿ ਘਰ ਤੁਹਾਡਾ ਕੋਈ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਜਲਦੀ ਪਹੁੰਚਣ ਦੇ ਚੱਕਰ ਦੇ ਵਿੱਚ ਦੇਖਿਓ ਕਿਤੇ ਕਿਸੇ ਦਾ ਜਾਨੀ ਨੁਕਸਾਨ ਨਾ ਕਰ ਦਿਓ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।